ਕਾਲ ਨੇ ਅਕਾਲ ਨੂੰ ਨਹੀਂ ਬਣਾਇਆ ਅਕਾਲ ਨੇ ਕਾਲ ਨੂੰ ਬਣਾਇਆ ਐਸ ਵਾਸਤੇ ਕਹਿੰਦੇ ਨੇ ਉਸ ਪਰਮਾਤਮਾ ਦੀ ਦੁਨੀਆ 'ਚ ਸਮਾਂ ਵੀ ਨਹੀਂ ਹੈ ਵਕਤ ਵੀ ਨਹੀਂ ਹੈ ਹੈਰਾਨਗੀ ਹੋ ਸਕਦੀ ਹੈ ਕਈਆਂ ਨੂੰ ਸਮਾਂ ਹੀ ਨਹੀਂ ਹੈ ਵਕਤ ਵੀ ਨਹੀਂ ਹੈ ਇਹ ਘੜੀ ਜੋ ਦੀਵਾਰਾਂ ਤੇ ਟੰਗੀ ਹੈ ਥੜੇ ਹੱਥ ਤੇ ਬਣੀ ਹੋਈ ਹੈ ਠੀਕ ਹੈ ਇਸ ਤੋਂ ਤੁਸੀਂ ਵਕਤ ਦਾ ਅੰਦਾਜ਼ਾ ਲਾ ਲੈਂਦੇ ਹੋ ਭੋਪਾ ਛਾਉ ਤੋ ਲੋਕੇ ਦਿਨ ਦੇ ਸਮੇਂ ਦਾ ਅੰਦਾਜ਼ਾ ਲਾਂਦੇ ਸਨ ਪਹਿਲਾ ਪੈਰ ਹੋ ਗਿਆ ਦੂਜਾ ਤੀਜਾ ਚੌਥਾ ਰਾਤ ਨੂੰ ਸਪਤ ਰਿਸ਼ੀਆਂ ਨੂੰ ਵੇਖ ਕੇ ਰਾਤ ਦਾ ਅੰਦਾਜ਼ਾ ਲਾਂਦੇ ਸਨ ਹੁਣ ਪਹਿਲੇ ਪੈਰ ਲੰਘੇ ਹੁਣ ਦੂਜਾ ਪੈਰ ਲੰਘੇ ਹੁਣ ਤੀਜਾ ਪੈਰ ਰਾਤ ਦਾ ਲੰਘੇ ਲੇਕਿਨ ਪ੍ਰਭੂ ਨੇ ਸਾਡੇ ਅੰਦਰ ਵੀ ਇੱਕ ਗੜੀ ਬਣਾ ਦਿੱਤੀ ਸਾਨੂੰ ਬਿਲਕੁਲ ਸਹੀ ਸਮਾਂ ਹੋਈ ਦੱਸਤੀ सही वक्त ओ घड़ी दस दी एस कर अंदर घड़ी लटका के रखिए प्रभु ने वाकई अंदर हर हरकारी घड़ी बनाई मनुख बेचैन बैठा है परेशान बैठा है दुख बैठा है या पीड़ा बैठा है ये पीड़ा चाहे शरीरक हो चाहे मानसिक हो ਇੱਕ ਮਿੰਟ ਇੰਜ ਲੰਘਦਾ ਜਿਵੇਂ ਇੱਕ ਘੰਟ ਪੀੜਾ ਦੇ ਵਿੱਚ ਦਰਦ ਦੇ ਵਿੱਚ ਦੁੱਖ ਦੇ ਵਿੱਚ ਬੇਚੈਨੀ ਦੇ ਵਿੱਚ ਪਰੇਸ਼ਾਨੀ ਦੇ ਵਿੱਚ ਬੇਰਸਮੀ ਦੇ ਵਿੱਚ ਇੱਕ ਘੰਟਾ ਇੰਜ ਲੰਘਦਾ ਹੈ ਜਿਵੇਂ ਇੱਕ ਪੂਰਾ ਦਿਨ ਹੋਵੇ ਕਈ ਵਾਰ ਇੱਕ ਦਿਨ ਇੰਜ ਲੰਘਦਾ ਹੈ ਜਿਵੇਂ ਇੱਕ ਸਾਲ ਹੋਵੇ ਦੁੱਖ ਦੇ ਚ ਸਮਾਂ ਬਹੁਤ ਲੰਬਾ ਹੋ ਜਾਂਦਾ ਹੈ ਦੂਰ ਕਿਉਂ ਜਾਓ ਮਹਾਨ ਸੰਤ ਦਰਵੇਸ਼ ਬਾਬਾ ਫਰੀਦ ਕਹਿ ਰਹੇ ਨੇ ਫਰੀਦਾ ਰਾਤੀ ਵੱਡੀ ਹੈ ਕਿਉਂ ਕਿਉਂ ਵੱਡੀ ਹੋ ਗਈ ਹੈ ਰਾਤ ਤੋਖ ਦੋਖ ਉਠਣ ਤੋਖਣਾ ਹੋ ਕੇ ਨੇ ਹੋ ਕੇ ਵੀ ਛੋੜੇ ਚ ਨਿਕਲਦੇ ਨੇ ਪਰਿਵਾਰ ਦਾ ਵਿਛੋੜਾ, ਧਨ ਸੰਪਦਾ ਦਾ ਵਿਛੋੜਾ, ਵਤਨਾ ਦਾ ਵਿਛੋੜਾ, ਸਿਹਤ ਦਾ ਵਿਛੋੜਾ, ਮਾਨ ਮਰਿਆਦਾ ਦਾ ਵਿਛੋੜਾ ਜਾਂ ਪਰਮਾਤਮਾ ਦਾ ਵਿਛੋੜਾ ਜਿਸ ਦੀ ਅਤਿਆੰਤ ਲੋੜ ਹੈ, ਜਿਸ ਨਾਲ ਅਤਿਆੰਤ ਪਿਆਰ ਹੈ, ਉਹਦਾ ਵਿਛੋੜਾ ਤੜਪਾਏਗਾ, ਔਕੇ ਨਿਕਲਣਗੇ। ਫਰੀਦ ਦੇ ਅੰਦਰੋਂ ਜੇ ਔਕੇ ਨਿਕਲਦੇ ਨੇ ਖੋਲਾ ਦੇ ਵਿੱਚੋਂ। ਔਕੇ ਰਾਤ ਵੱਡੀ ਹੋ ਪਰਮਾਤਮਾ ਦੇ ਵਿਛੋੜੇ 'ਚ ਸਮਾਂ ਕਿਤਨਾ ਲੰਬਾ ਹੋ ਗਿਆ ਕਿਉਂਕਿ ਸਿਰਫ ਉਹਨਾਂ ਨੂੰ ਲੰਬਾ ਹੀ ਗਿਆ ਪਰ ਕਿੰਨਾ ਕੁ ਲੰਬਾ ਹੁੰਦਾ ਹੈ ਇਹ ਗੁਰੂ ਅਰਜਨ ਦੇਵ ਜੀ ਮਹਾਰਾਜ ਦੱਸਦੇ ਚਾਰ ਪਹਿਰ ਚੋ ਜੁਗੈ ਸਮਾਨ ਹੈ हे ਪ੍ਰਭ ਤੇਰੇ ਵਿਛੋੜੇ ਦੀ ਪੀੜਾ ਵਿੱਚ ਬਿਨ ਦੇ ਚਾਰ ਪੈਰ ਚਾਰ ਯੁਗਾ ਵਰਗੇ ਲੱਖਾਂ ਸਾਲਾਂ ਵਰਗੇ ਨਹੀਂ ਲੱਗਦੇ ਨਹੀਂ ਲੱਗਦੇ ਕੋਦੰਦਾਗਰ ਕੋਈ ਕਵੀ ਦੀ ਕਲਪਨਾ ਨਾ ਸਹੀ ਯਥਾਰ ਸੁੱਖ ਦੇ ਸਮਾਂ ਲੰਬਾ ਹੋ ਜਾਂਦਾ ਹੈ ਪੀੜਾ ਦੇ ਸਮਾਂ ਲੰਬਾ ਹੋ ਜਾਂਦਾ ਹੈ ਮਹਾਰਾਜ ਕਹਿੰਦੇ ਨੇ ਕਿ ਗਾੜੀ ਦੇ ਨਸ ਮੌਕਾ ਬਹੁਤ ਦਿਆਨ ਦਿਨ ਰਾਤ ਦੀਆਂ 60 ਗੜੀਆਂ ਹੁੰਦੀਆਂ ਨੇ ਮਹਾਰਾਜ ਕਹਿੰਦੇ ਕਿ ਇੱਕ ਗੜੀ ਕਈ ਦਿਨਾਂ ਵਰਗੀ ਨਹੀਂ ਲੱਗਦੀ ਦੋ ਕਦੇ ਸਮਾਂ ਲੰਬਾ ਹੋ ਜਾਂਦਾ ਹੈ ਪੀੜਾ ਵਿੱਚ ਸਮਾਂ ਲੰਬਾ ਹੋ ਜਾਂਦਾ ਹੈ ਕਿੰਝ ਲੰਘਦਾ ਹੈ ਇੱਕ ਦਿਨ ਜਿਵੇਂ ਸਾਲ ਕਈ ਸਾਲ ਲੰਘਦਾ ਹੀ ਨੇ ਜਿਤਨੀ ਭਿਆਨਕ ਪੀੜਾ ਉਤਨਾ ਹੀ ਸਮਾਂ ਲੰਬਾ ਕਦੋਂ ਰੋਣ ਵਾਲੀ ਰਾਤ ਕਿੱਥੇ ਲੰਘਦੀ ਹੈ ਲੰਘਦੀ ਹੀ ਨੇ ਐਸੇ ਇੱਕ ਦੋ ਘਰਾਂ ਦਾ ਮੈਨੋ ਅਨਵ ਹੈ ਮੌਤ ਉਦੇਸੇ ਰੋਂਦੇ ਹੋਇਆ ਕਰਦੇ ਮੁਖੀ ਇਹਨੂੰ ਮੈਨੂੰ ਕਿਹਾ ਕਿ ਰਾਤ ਲੰਗੇ ਵੀ ਸਹੀ ਕਮਫੀ ਲੰਗਦੀ ਵੀ ਹੈ ਕਿ ਨਹੀਂ ਰੋਂਦੇ ਆ ਰੋਂਦੇ ਆ ਤੇ ਰਾਤ ਲੰਬੀ ਹੋਵੇ ਦੁੱਖ ਦੇ ਸਮਾਂ ਲੰਬਾ ਹੋ ਜਾਂਦਾ ਹੈ ਪੀੜਾ ਦੇ ਸਮਾਂ ਲੰਬਾ ਹੋ ਜਾਂਦਾ ਹੈ ਪਰ ਇਸ ਨੂੰ ਉਲਟ ਸਮਝ ਲੈਣਾ ਸੁਖ ਦੇ ਵਿੱਚ ਸਮਾਂ ਛੋਟਾ ਹੋ ਜਾਂਦਾ ਹੈ। ਰਸ ਦੇ ਵਿੱਚ ਸਮਾਂ ਛੋਟਾ ਹੋ ਜਾਂਦਾ ਹੈ। ਆਨੰਦ ਦੇ ਵਿੱਚ ਸਮਾਂ ਛੋਟਾ ਹੋ ਜਾਂਦਾ ਹੈ। ਬੰਦਾ ਕਹਿੰਦਾ ਲੈ ਕੰਟਰਾ ਇੰਜ ਲੰਘਿਆ ਜਿਵੇਂ 1 ਮਿੰਟ। ਅਜਾ ਦਾ ਦੇ ਨੇ ਇੰਜ ਲੰਘਿਆ ਜਿਵੇਂ 1 ਘੰਟਾ। ਸੁਖ ਦੇ ਵਿੱਚ ਸਮਾਂ ਛੋਟਾ ਹੋ ਜਾਂਦਾ ਹੈ। ਕਦੀ ਕਦੀ ਸਮਾਂ ਰਹਿੰਦਾ ਵੀ ਨਹੀਂ। ਉਹਨੂੰ ਕਹਿੰਦੇ ਨੇ ਆਕਾਰ। ਕਿਸੇ ਕੋਲ ਕੀਰਤਨ ਸੁਣ ਰਿਹਾ ਸੀ ਕਿਸੇ ਕੋਲ ਨਜ਼ਮ ਕਵਿਤਾ ਸੁਣ ਰਿਹਾ ਸੀ ਕੋਈ ਨਿਰਤ ਦੇਖ ਰਿਹਾ ਸੀ ਮਨੁੱਖ ਤੇ ਬੰਦਾ ਕਹਿ ਦਿੰਦਾ ਉਹਨੇ ਤੇ ਸਮੇਂ ਨੂੰ ਬੰਨ ਕੇ ਰੱਖ ਲਿਆ ਤਾਂ ਸਮਝ ਚੱਲਿਆ ਹੀ ਨਹੀਂ ਕੰਟੜੇ ਜਿ ਲੰਗੇ ਜਿਵੇਂ 1 ਸੈਕਿੰਡ ਸੁਖ ਦੇ ਚ ਸਮਾਂ ਛੋਟਾ ਹੋ ਜਾਂਦਾ ਹੈ ਇੱਕ ਦਿਨ ਰਸ ਦੇ ਚ ਆਨੰਦ ਦੇ ਚ ਦਿਨ ਇੰਜ ਲੰਘ ਜਾਂਦਾ ਜਿਵੇਂ 1 ਮਿੰਟ ਸੋਖ ਦੇ ਸਮਾਂ ਛੋਟਾ ਹੋ ਜਾਂਦਾ ਕੀ ਹੋਇਆ ਹੱਥ ਦੇ ਤੇ ਬੱਣੀ ਹੋਈ ਘੜੀ ਕੁਝ ਹੋਰ ਦੱਸਦੀ ਪਈਏ ਸਮਾਂ ਛੋਟਾ ਹੋ ਜਾਂਦਾ ਆਨੰਦ ਦੇ ਸਮਾਂ ਖੋ ਜਾਂਦਾ ਸਮਾਂ ਰਹਿੰਦਾ ਹੀ ਸਮਾਦੀ ਦੇ ਸਮਾਂ ਨਹੀਂ ਇਹਨੂੰ ਐਲਾਨੀਆਂ ਕਹਿ ਰਹੇ ਨੇ ਭਗਤ ਕਬੀਰ ਦਿਨ ਸੋਰੈਣ ਬੇਦ ਨਹੀਂ ਸਾਸਤਰ ਤਹਾਂ ਬਸੇ ਨਿਰੰਕਾਰਾ ਸਮੇ ਨੂੰ ਕਿਸ ਤਰ੍ਹਾਂ ਨਾਪਦੇ ਆ ਦਿਨ ਕਰਕੇ ਰਾਤ ਕਰਕੇ कबीर कहें आप दुनिया च पहुंच गए दिन रात है ही कोई नहीं दिन नहीं बसे निरंकारा कहत कबीर नर पिसे देव बावर उस उसका चिंतन करो जो अकाल है काल कल नहीं है समय बिच नहीं है ਕਾਲ ਨੇ ਉਸ ਨੂੰ ਨਹੀਂ ਬਣਾਇਆ ਉਸ ਅਕਾਲ ਨੇ ਕਾਲ ਨੂੰ ਬਣਾਇਆ ਹੈ ਕਾਲ ਵੀ ਇੱਕ ਦਿਨ ਮਿਟ ਜਾਏਗਾ ਸਮਾਂ ਵੀ ਇੱਕ ਦਿਨ ਮਿਟ ਜਾਏਗਾ ਕਿਵੇਂ ਮਿਟ ਜਾਏਗਾ ਜਿਹ ਦਿਨ ਸੂਰਜ ਮਿਟ ਗਏ ਸਮਾਂ ਮਿਟ ਜਾਏਗਾ ਤੁਸੀਂ ਆਗੋ ਕੇ ਸੂਰਜ ਮਿਟ ਜਾਏਗਾ ਜਿਵੇਂ ਰੋਜ਼ ਰੋਜ਼ ਅਸੀਂ ਘਟਦੇ ਪਿਆ ਨਾ ਰੋਜ਼ ਰੋਜ਼ ਸੂਰਜ ਵੀ ਘਟ ਰਿਹਾ ਹੈ ਸੁਣ ਲੋ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਬੋਲ ਸ਼ਲੋਕ ਸੈਸਕ੍ਰਿਤੀ ਮੱਲਾ ਪੰਜਵਾਂ ਘਟੰਤ ਦੀਪੰ ਘਟੰਤ ਰੂਪੰ ਘਟੰਤ ਰਵ ਸਸ ਨਿਖਤਰ ਗਗਨੰ ਘਟ ਰਿਹਾ ਹੈ ਸਸੀ ਘਟ ਰਿਹਾ ਹੈ ਰਵੀ ਸਸੀ ਚੰਦਰਮਾ ਰਵੀ ਸੂਰ ਘਟੰਤ ਦੀਪੰ ਘਟੰਤ ਰੂਪੰ ਘਟੰਤ ਰਵ ਸਸ ਨਿਖਤਰ ਗਗਨੰ ਘਟ ਰਿਹਾ ਹੈ ਸੂਰਜ ਇੱਕ ਸੈਕਿੰਡ ਦੇ ਵਿੱਚ ਮੇਰੇ ਪੜਨ ਦੇ ਚਾਇਆ ਦਿਨਮਾਨ ਸਾਇੰਸ ਦਾ ਇੱਕ ਮੈਗਜ਼ੀਨ ਹੈ ਮੰਥਲੀ ਸ਼ਵਦਾ ਇੰਡੀਆ ਚ ਮੈਂ ਪੜ ਕੇ ਬੜਾ ਹੈਰਾਨ ਹੋਇਆ ਵੀ ਇੱਕ ਸੈਕਿੰਡ ਦੇ ਵਿੱਚ 40 ਲੱਖ ਟਨ ਵਜ਼ਨ ਸੂਰਜ ਦਾ ਡੱਗ ਰਿਹਾ ਹੈ। ਧਰਤੀ ਨਾਲੋਂ ਤੇ ਅਨੰਤ ਗੁਣਾ ਵੱਡਾ ਹੈ ਨਾ। 40 ਲੱਖ ਟਨ ਵਜ਼ਨ ਇਹ ਤਾਂ ਇੱਕ ਸੈਕਿੰਡ ਦੇ ਵਿੱਚ ਘਟ ਰਿਹਾ ਹੈ ਕਿਉਂ ਇਹ ਬ੍ਰਹਮਣ ਦੇ ਜੋ ਆਪਣੇ ਕਿਰਨਾਂ ਦੇ ਰਾਹੀਂ ਸ਼ਕਤੀ ਸੁੱਟ ਰਿਹਾ ਉਹਦੇ ਨਾਲ ਘਟ ਰਿਹਾ ਹੈ ਜੇ ਘਟ ਰਿਹਾ ਤੇ ਮਿਟ ਜਾਏਗਾ ਇੱਕ ਦਿਨ ਮਿਟ ਜਾਏਗਾ ਘਟਣਾ ਤੇ ਮਿਟਾ ਦੇਗਾ ਰੋਜ਼ ਰੋਜ਼ ਅਸੀਂ ਘਟ ਰਹੇ ਹਾਂ ਇਹ ਲਫ਼ਜ਼ ਸਾਨੂੰ ਚੰਗਾ ਨਹੀਂ ਲੱਗਦਾ ਇਸ ਵਾਸਤੇ ਹਰ ਇੱਕ ਤੋਂ ਸੁਣ ਕੇ ਖੁਸ਼ ਹੁੰਦੇ ਆ ਵੱਡੇ ਹੋ ਰਹੇ ਆ ਵੱਡੇ ਹੋ ਰਹੇ ਆ ਵੱਡੇ ਨਹੀਂ ਹੋ ਰਹੇ ਛੋਟੇ ਹੋ ਰਹੇ ਸੂਰਜ ਤੱਕ ਛੋਟਾ ਹੋ ਰਿਹਾ ਏ ਤੋ ਕਿ ਵੱਡਾ ਹੋਏਗਾ ਕਿਤਨਾ ਵੱਡਾ ਹੋਏਗਾ ਸੂਰਜ ਵੀ ਛੋਟਾ ਹੋ ਰਿਹਾ ਗਟੰਤ ਦੀਪੰ ਗਟੰਤਰੋਪੰ ਗਟੰਤਰਵ ਸਸਨੇ ਖਤਰ ਗਗਨੰ ਸੂਰਜ ਦੇ ਮਿਟਦੇ ਆ ਬ੍ਰਹਮੰਡ ਮਿਟ ਜਾਂਦਾ ਪਰਲੇ ਹੋ ਜਾਂਦਾ ਉਹਦੀ ਵੀ ਉਮਰ ਹੈ ਚਲੋ ਅਰ ਬਾ ਖਰ ਬਾ ਸਾਲ ਸਹੀ ਮਿਟਦੇ ਆ ਮਿਟਦੇ ਇਤਨਾ ਸਮਾਂ ਲਾਂਦਾ ਹੋਵੇਗਾ ਪਰ ਮਿਟਦਾ ਹੈ ऐसे भी जीव ਨੇ ਜਿਨ੍ਹਾਂ ਦੀ ਜ਼ਿੰਦਗੀ ਇੱਕ ਦਿਨ ਦੀ ਹੈ ਇਸ ਤੋਂ ਜ਼ਿਆਦਾ ਨਹੀਂ ਜੀਉਂਦੇ ਕੁਝ ਕੀੜੇ ਮਕੋੜੇ ਮੱਛਰ ਇੱਕ ਦਿਨ ਤੋਂ ਜ਼ਿਆਦਾ ਨਹੀਂ ਜੀਉਂਦੇ ਕੁਝ ਜਰਮ ਕੁਝ ਦੋ ਦਿਨ ਕੁਝ ਇੱਕ ਮਹੀਨਾ ਕੋਈ ਇੱਕ ਦੋ ਸਾਲ ਮਨੁੱਖ ਦੀ ਉਸ ਤੋਂ ਮਰ ਚਲੋ 100 ਸਾਲ ਲਾ ਲਈ ਹੈ ਆਖਿਰ ਤੇ ਮਿਟ ਜਾਣਾ ਬਨਸਪਤੀ ਦੇ ਚ ਇਸ ਤੋਂ ਵੀ ਜ਼ਿਆਦਾ ਹੈ 2.5 ਹਜ਼ਾਰ ਸਾਲ ਦਾ ਬੋੜ ਦਾ ਦਰੱਖਤ ਗਿਆ ਵਿੱਚ ਖੜਾ ਹੈ ਜਿਹਦੇ ਥੱਲੇ ਬੈਠ ਕੇ ਮਹਾਤਮਾ ਬੁੱਧ ਨੂੰ ਗਿਆਨ ਹੋਇਆ ਸੀ ਸੁਲਤਾਨਪੁਰ ਦੇ ਚੋ 베ਰੀ ਮੌਜੂਦ ਹੈ ਬਾਵੇਂ ਬੁੱਢੀ ਹੋ ਗਈ ਹੈ ਜਿਹਦੇ ਥੱਲੇ ਬੈਠ ਕੇ ਧੰਗੁਰ ਨਾਨਕ ਦੇਵ ਜੀ ਮਹਾਰਾਜ ਨੇ ਇਹ ਮਹਾ ਮੰਤਰ ਉਚਾਰਨ ਕੀਤਾ ਸੀ ਮੋਤੀ ਜਿਹਦੇ ਥੱਲੇ ਬੈਠ ਕੇ ਬਾਬਾ ਬੁੱਢਾ ਜੀ ਸਰੋਵਰ ਦੀ ਸੇਵਾ ਕਰਾਉਂਦੇ ਰਹੇ 베ਰੀ ਤੇ ਮੌਜੂਦ ਹੈ ਇਸ ਤੋਂ ਪਤਾ ਚੱਲਦਾ ਹੈ ਬਨਸਪਤੀ ਮਨੁੱਖ ਨਾਲੋਂ ਜ਼ਿਆਦਾ ਉਮਰ ਰੱਖਦੇ ਏ ਜ਼ਿਆਦਾ ਜੀਵਨੀਆ ਕੁਝ ਦਰਖਤਾਂ ਦੀ ਉਮਰ ਜ਼ਿਆਦਾ ਹੈ ਪਾਵੇਂ ਬਿਰਧ ਹੋ ਗਏ ਹਨ ਪਾਵੇਂ ਥੰਬਿਆਂ ਨਾਲ ਉਹ ਬੋੜ ਦੇ ਦਰਖਤ ਨੂੰ ਜੋ ਹੈ ਖੜਾ ਕੀਤਾ ਹੋਇਆ ਹੈ ਗਿਆ ਵਿੱਚ ਉਹ ਖੰਬੇ ਹਟਾਦਣ ਦੀ ਡੈਡਰੀ ਹੋ ਜਾਏਗਾ ਜਿਵੇਂ ਬੁੱਢਾ लाठी ਦੇ ਆਸਰੇ ਦੇ ਚੱਲਦਾ ਹੈ ਔਰ ਉਹ 베ਰੀ ਨੂੰ ਵੀ लाठी ਦੀ ਲੋੜ ਹੈ ਬਿਰਦ ਹੋ ਗਏ ਬੁੱਢੇ ਹੋ ਗਏ ਸਭ ਕੁਝ ਮਿਟਦਾ ਹੈ ਇਹ ਵੀ ਮੈਰਜ ਕਰ ਲੈ ਕਿਉਂਕਿ ਸਭ ਕੁਝ ਦੀ ਅਮਰ ਹੈ ਸਭ ਕੁਝ ਮਿਟਦਾ ਹੈ ਕਿਉਂਕਿ ਸਭ ਕੁਝ ਘਟ ਰਿਹਾ ਹੈ ਬਣਨ ਤੋਂ ਬਾਅਦ ਘਟਣਾ ਸ਼ੁਰੂ ਹੋ ਜਾਂਦਾ ਹੈ ਬਣ ਗਿਆ ਹੁਣ ਰੋਜ਼ ਰੋਜ਼ ਘਟਣਾ ਸ਼ੁਰੂ ਹੋਵੇਗਾ ਸਭ ਕੁਝ ਘਟਦਾ ਹੈ ਗਟੰਤ ਦੀ ਪੰ ਘਟੰਤਰੂਪੰ ਗਟੰਤ ਰਵ ਸਾਸਨੇ ਖਤਰ ਗਗਨੰ ਸਮੇਂ ਦੇ ਜੋ ਬਣਿਆ ਮਿਟ ਜਾਏਗਾ ਪਰਮਾਤਮਾ ਸਮੇਂ ਨੂੰ ਬਣਾਉਣ ਵਾਲਾ ਹੈ ਜਿਸ ਦਿਨ ਉਹਦੇ ਹੁਕਮ ਤੋਂ ਉਹਦੇ ਸ਼ਬਦ ਤੋਂ ਸੂਰਜਾਂ ਦਾ ਜਨਮ ਹੋਇਆ ਸਮੇਂ ਦਾ ਜਨਮ ਹੋਇਆ ਸਮੇਂ ਦਾ ਜਨਮ ਨਿਰਆਕਾਰ ਤੋਂ ਹੋਇਆ ਨਿਰਆਕਾਰ ਅਕਾਲ ਹੈ ਕਾਲ ਨਹੀਂ ਹੈ ਫਿਰ ਕਾਲ ਵਿੱਚ ਸਭ ਕੁਝ ਪੈਦਾ ਹੋ ਰਿਹਾ ਸਮੇਂ ਵਿੱਚ ਜੋ ਕੁਝ ਪੈਦਾ ਹੋ ਰਿਹਾ ਸਮਾ ਖਾ ਜਾਏਗਾ ਮਹਾਰਾਜ ਕਹਿੰਦੇ ਨੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਰੀਰ ਚ ਐ ਅਵਤਾਰ ਦਾ ਹੈ ਦੇਵੀ ਦੇਵਤੇ ਦਾ ਸਮਾਖਾ ਜਾਏਗਾ ਕਾਲ ਪਾਇ ਬ੍ਰਹਮਾਂਭਵਦਰਾ ਕਾਲ ਪਾਇ ਸ਼ਿਵ ਜੋ ਅਵਤਾਰਾ ਕਾਲ ਪਾਇ ਕਰ ਵਿਸਨ ਪ੍ਰਗਾਸਾ ਸਗਲ ਕਾਲ ਕਾ ਕੇ ਉਹ ਤਮਾਸਾ ਉਹਦੇ ਚ ਕਾਲ ਨਹੀਂ ਹੈ ਪਰ ਕਿਦਰੇ ਕੋਈ ਇਹ ਨਾ ਸਮਝ ਲੈ ਕਲਪਨਾ ਬਾਤ ਰਹਿ ਨਹੀਂ ਸਾਹਿਬ ਕਹਿੰਦੇ ਮੂਰ ਮੂਰਤੀ ਮਾਨ ਹੈ ਹੁੰਦਾ ਉਸ ਤੇ ਮੂਰਤ ਤੋਂ ਕਿਦਰੇ ਖਿਆਲ ਇਹ ਨ ਆ ਜਾਏ ਕਿਸੇ ਨੇ ਬਣਾਇਆ ਹੋਵੇਗਾ ਕਿਸੇ ਤੋਂ ਜਨਮ ਆ ਹੋਵੇਗਾ ਫਿਰ ਸਤਿਗੁਰੂ ਕਹਿੰਦੇ ਨਾ ਜੋ ਨਹੀਂ ਜਨਮ ਨਹੀਂ ਹੋਇਆ ਕਿਸੇ ਤੋਂ ਜਨਮ ਆ ਨਹੀਂ ਫਿਰ ਕਿਸ ਤਰ੍ਹਾਂ ਹੈ ਸੈਵਨ ਪੂਰਾ ਸੰਸਕ੍ਰਿਤ ਦਾ ਸ਼ਬਦ ਹੈ ਇਸ ਤਰ੍ਹਾਂ ਸਵੈੰਭੂ ਛੋਟਾ ਰੂਪ ਸ਼ੰਭੂ ਪੂਰਾ ਰੂਪ ਸਵੈੰਭੂ ਪੰਜਾਬੀ ਰੂਪ ਸਹਿਬ ਸਵੈੰਭੋ ਆਪਣੇ ਆਪ ਤੋਂ ਸਵੈਮ ਤੋਂ ਬਣਿਆ ਆਪ ਹੀ ਨੇ ਆਪ ਸਜਾਇਆ ਆਪ ਹੀ ਨੇ ਰਚਿਆ ਕੋਈ ਦੀ ਸਜਣਾ ਕਿਸੇ ਨੇ ਨਹੀਂ ਕੀਤੀ ਉਹਨੇ ਆਪਣੀ ਸਜਣਾ ਆਪ ਕੀਤੀ ਉਹ ਆਪ ਹੀ ਆਪਣੇ ਆਪ ਨੂੰ ਫੈਲਾਉਂਦਾ ਤੇ ਸੰਕੋਚਦਾ ਜਬ ਉਹ ਕਰ ਕਰਾ ਕਰਦਾਰਾ ਪ੍ਰਜਾ ਧਰਤ ਤਬ ਦੇ ਅਪਾਰਾ ਜਬ ਆ ਕਰ ਕਰ ਤਹੋਂ ਕਬਹੋਂ ਮੈਂ ਮਿਲਦੇ ਦੇ ਦਰ ਸਭ ਸਹਿਬ ਹੰਦਾ ਹੈ ਫਿਰ ਸਹਿਬ ਕਹਿੰਦੇ ਨੇ ਉਹ ਗੁਰੂ ਹੈ ਸਾਰਾ ਗਿਆਨ ਉਸੇ ਤੋਂ ਆਰਿਆ ਗਿਆਨ ਕਿਸੇ ਦੀ ਮਲਕੀਅਤ ਨਹੀਂ ਹੈ ਕਲਾ ਕਿਸੇ ਦੀ ਮਲਕੀਅਤ ਨਹੀਂ ਹੈ ਤੋ ਸਰਬ ਕਲਾ ਕਾ ਗੈਤਾ ਹਰ ਤਰ੍ਹਾਂ ਦੀ ਕਲਾ ਦਾ ਉਹ ਗਿਆਨੀ ਹੈ ਜਿਹੜਾ ਉਸ ਨਾਲ ਜੁੜਦਾ ਹੈ ਜਿਹੜਾ ਉਸ ਨੂੰ ਯਾਦ ਕਰਦਾ ਉਹਦੇ ਅੰਦਰ ਕਲਾ ਫੁੱਟਦੀ ਹੈ ਉਹ ਕਲਾਕਾਰ ਬਣਦਾ ਇਸ ਵਾਸਤੇ ਸਾਡੇ ਦੇਸ਼ ਦੇ ਤੇ ਅਵਤਾਰਾਂ ਨੂੰ ਵੀ ਨਾਪਣ ਦਾ ਢੰਗ ਸੀ ਇਹ ਕਿਤਨਾ ਵੱਡਾ ਅਵਤਾਰ ਹੈ ਇਹਦੇ ਅੰਦਰ ਕਲਾ ਕਿੰਨੀ ਹੈ ਇਹਦੇ ਅੰਦਰ 4 ਕਲਾ ਹੈ ਇਹਦੇ ਅੰਦਰ 10 ਕਲਾ ਹੈ ਕਹਿੰਦੇ ਨੇ ਸ਼੍ਰੀ ਰਾਮ ਦੇ ਅੰਦਰ 14 ਕਲਾ ਸਨ ਕ੍ਰਿਸ਼ਨ ਦੇ ਅੰਦਰ 16 ਇਸ ਵਾਸਤੇ Hindu ਜਗਤ ਰਾਮ ਨਾਲੋਂ ਕ੍ਰਿਸ਼ਨ ਨੂੰ ਵੱਡਾ ਮੰਨਦਾ ਹੈ